ਦੱਸਿਆ?
ਬਿੱਲੀ ਨੂੰ ਮੈਂ ਪਾਇਆ ਨਹੀਂ।
ਹਾਏ, ਫੇਰ ਹੁਣ ਤੂੰ ਕੱਲ੍ਹ ਨੂੰ ਲੈ ਜੀਂ ਪੈਸੇ ਮੈਥੋਂ, ਹੁਣ ਮੇਰੇ ਕੋਲੇ ਹੈ ਨਹੀਂਗੇ ਪੁੱਤ ਬਣ ਕੇ, ਤੂੰ ਸਿਆਣਾ ਪੁੱਤ ਨੀਗਾ।
ਨਾ ਨਾ, ਤੂੰ ਐਡਾ ਵੱਡਾ ਮੇਰਾ ਬੰਦਾ 30 ਦਾ।
ਉਹ 30 ਦਾ ਸੀਗਾ?
ਹਾਂ।
ਤੇ ਮੰਗਦਾ ਤੂੰ 20 ਆ।
ਉਹ ਤਾਂ
20 ਦਾ ਵੀ ਆ, 20 ਦਾ ਐਡਾ ਹੁੰਦਾ।
ਤੇ ਉਹ ਕਿੰਨੇ ਦਾ ਸੀਗਾ?
30 ਦਾ ਐਡਾ ਜਿਹੜਾ ਉਹ।
ਉਹ ਕਿਹਨੇ ਦਿੱਤਾ ਸੀਗਾ?
ਉਹਨੇ ਚੱਕ ਦਿੱਤਾ ਸੀ, ਉਹ ਮੁੰਡਾ ਜਿਹਾ ਮੇਰੇ ਨਾਲ ਆਇਆ ਸੀ।
ਉਹ ਤੇ ਉਹ ਮੇਰੀ ਭੈਣ ਦਾ ਹੀ ਮੁੰਡਾ, ਤੂੰ ਉਹ ਤੋਂ ਹੀ ਲੈ ਲੈ ਪੈਸੇ।
ਆਂਟੀ, ਇਹਨਾਂ ਨੇ ਮੁੰਡੇ
ਮੁੰਡੇ ਨੇ ਪਤੰਗ ਪਾੜਤਾ।
ਫੇਰ ਕੀ ਹੋਇਆ, ਪਤੰਗ ਪਾੜਤਾ?
ਤੇ
ਹਾਂ, ਐਡਾ ਸੀ।
ਫੇਰ ਕੀ ਐਡਾ ਸੀ, ਹੋਰ ਬਣਾ ਲਾ।
ਹਾਂ, ਪੈ ਜਾ ਲੈ ਤਾਰੀ।
ਆ ਤਾਂ ਗਲ ਪਿਆ ਵਾ ਤਾਂ।
ਪੈਸੇ ਲੈਤਾ।
ਲੈ ਕੇ ਜਾਊਂਗਾ ਫਿਰ ਮੈਂ ਆਪ ਹੀ ਡੈਡੀ ਨੂੰ ਲੈ ਜਾਊਂਗਾ।
ਲੈ।
ਕੋਈ ਲੈ ਆਈਂ ਡੈਡੀ ਨੂੰ ਆ ਦੇਣਾ।
ਹਾਂ, ਹਾਂ, ਤੁਹਾਡਾ ਮੁੰਡਾ ਬਾਹਲਾ।
ਮੁੰਡਾ ਬਾਹਲਾ ਹੀ ਸਾਡਾ ਉਹ।
ਆਂਟੀ ਦਊ ਤੈਨੂੰ 10 ਰੁਪਏ। ਆਂਟੀ ਤੋਂ ਮੰਗ ਲਾ।
ਪਿੱਛੇ ਹੀ ਪਿਆ।
ਲਊਂਗਾ।
30 ਹੁਣ ਤਾਂ ਉਹ ਤਾਂ ਕਹੀ ਜਾਂਦੀ ਸੀ 20 ਦਾ
ਹੁਣ ਤਾਂ ਤੂੰ 20 ਮੰਗਦਾ ਸੀਗਾ।
20 ਦਾ ਐਡਾ ਹੁੰਦਾ।
ਉਹ ਤਾਂ ਕਹਿੰਦੀ 20 ਦਾ
ਜਿੱਡਾ ਕੁ ਪਾੜਾ ਫਿਰ ਓਡਾ ਕੁ ਦਵਾਵਾਂਗੇ।
ਸ਼ਰੇਆਮ ਤੈਨੂੰ ਮੈਂ ਦਵਾ, ਪੈਸੇ ਲਿਆ 20 ਰੁਪਏ, ਤੈਨੂੰ ਹੋਰ ਦਵਾ ਲਿਆਉਣਾ ਮੈਂ।
20 ਦਾ।
ਹਾਂ, ਤੇ ਹੁਣ 30 ਤੇ ਆ ਗਿਆ, ਦੇਖੀ।
ਹਾਂ, ਕੱਢ 30 ਰੁਪਏ ਲੈ।
ਲੈ ਕੱਢ 30 ਰੁਪਏ।
ਕਿਉਂ ਤੂੰ ਖੋ ਦੇ।
ਕੁੱਤਾ ਸਾਡਾ ਚੱਕ ਕੇ।
ਲਿਆ ਕੇ।
ਮੈਂ ਲੈ ਕੇ ਮੈਂ ਪੈਟਰੋਲ ਅਰੇ ਬੰਨਿਆ ਹੋਇਆ ਤੁਹਾਡੇ।
ਨਾਮ ਤਾਂ ਬੋਲਣਾ ਸਿੱਖ ਲੈ ਪਹਿਲਾਂ।
ਤੂੰ ਤਾਂ
ਬੋਲਣਾ ਤੈਨੂੰ ਹੁੰਦਾ ਨਹੀਂ।
ਜਿਹੜਾ ਤੁਹਾਡੇ ਘਰੇ ਪੈਟ ਵਾਲਾ ਨਾ, ਮੋਦੀ ਕਾ ਹੀ ਆ, ਹਨਾ ਮੋਦੀ? ਉਹ ਲੈ ਕੇ ਭੱਜ
ਫੇਰ ਕਹਿੰਦਾ ਮੈਨੂੰ ਕਬੂਤਰ ਦੇ ਦੇ, ਮੈਂ ਭਰਾਵਾ ਕਬੂਤਰ ਤਾਂ ਸਾਡੇ ਚੱਕ ਕੇ ਲੈ ਗਿਆ, ਹੁਣ ਕਬੂਤਰ ਕਿੱਥੋਂ ਦੇਵਾਂ?
500 ਰੁਪਏ ਦਾ, 250 ਦਾ।
ਆਹੋ।
ਤੂੰ ਟੱਕ
ਕਿੰਨੇ ਮੰਗਦਾ ਪੈਸੇ?
20 ਰੁਪਏ ਮੰਗਦਾ।
ਉਹ ਮੈਂ ਸਮਝਾਈ ਜੰਨੀ ਨੂੰ ਉਦੋਂ ਦੀ।
20 ਰੁਪਏ ਮੰਗਦਾ, ਹੁਣ 20 ਮੈਂ ਕਿੱਥੋਂ ਦੇਵਾਂ? ਉਹ ਤਾਂ ਰੋਜ਼ ਹੀ ਪਤੰਗ ਪਾੜ ਕੇ ਆ ਜਾਂਦਾ।
ਐਵੇਂ ਫਿਰ
ਉਹ ਤਾਂ ਰੋਜ਼ ਹੀ। ਤੇ ਹੁਣ ਕਿੰਨੇ ਤਾਂ ਲਾਤੇ ਉਹਦੇ?
ਲਾ ਕੇ ਗਿਆ ਉਹਦੇ ਤਾਂ। ਤੇਰੇ ਵੀਡੀਓ ਬਣਾਈ ਜਾਂਦੀ ਉਹਦੀ।
ਮੈਂ ਵੀ।
ਹਾਂ ਹੀ ਗਾਲਾਂ।
ਤੈਨੂੰ ਪੈਸੇ ਦੇ ਕੇ ਹੀ ਤੋਰਾਂਗੇ, ਟੈਨਸ਼ਨ ਨਾ ਲੈ।
ਇਹਨਾਂ ਸਾਨੂੰ ਇਹੀ ਗਾਲਾਂ ਕੱਢੂ, ਭਰਾਵਾ ਬਚਾ ਲੈ, ਸਾਨੂੰ ਬਚਾ ਲਓ।
ਹੋਈ ਪਈ ਆ।
ਮੈਨੂੰ ਤਾਂ ਡਰ ਲੱਗਦਾ, ਗਾਲਾਂ ਕੱਢਦਾ, ਹੁਣ ਸਾਨੂੰ ਇਹੀ ਗਾਲਾਂ ਕੱਢੂ।
ਪੈਸੇ ਕੀ ਕਰਨੇ?
ਪਤੰਗ ਪਾੜਤਾ ਮੁੰਡੇ ਨੇ।
ਮੰਗਦਾ ਬਾਈ।
ਫਿਰ ਮੈਂ ਮੁੰਡੇ ਨੂੰ ਘਰੇ ਲੈ ਜਾਊਂਗਾ।
ਹੈਂ? ਘਰੇ ਉਹ ਹਾਏ, ਅਵੇ ਆ ਜਾ, ਪੈਸੇ ਲੈ ਕੇ ਜਾਈਂ। ਓਏ ਪੈਸੇ ਲੈ ਕੇ ਜਾਈਂ, ਉਰੇ ਆ।
ਗਈ।